ਝੋਨੇ ਵਿੱਚ ਮੱਧਰੇਪਣ ਦੀ ਬਿਮਾਰੀ, ਚੀਨੀ ਵਾਇਰਸ। ਆਉਣ ਵਾਲੇ ਦਿਨਾਂ ਵਿੱਚ ਝੋਨੇ ਦੀ ਪਨੀਰੀ ਤੇ ਚਿੱਟੀ ਪਿੱਠ ਵਾਲੇ ਟਿੱਡੇ ਦਾ ਹਮਲਾ ਵੇਖਣ ਨੂੰ ਮਿਲ ਸਕਦਾ ਹੈ। ਇਸ ਦੇ ਕਾਰਨ ਫਸਲ ਤੇ ਚੀਨੀ ਵਾਇਰਸ ਦਾ ਹਮਲਾ ਹੁੰਦਾ ਹੈ। ਪਿਛਲੇ 2 ਸਾਲਾਂ ਤੋਂ ਝੋਨੇ ਦੀਆਂ ਬਹੁਤੀਆਂ ਕਿਸਮਾਂ ਤੇ ਮੱਧਰੇਪਣ ਦਾ ਰੋਗ ਵੇਖਿਆ ਗਿਆ ਸੀ, ਜਿਸ ਕਾਰਨ ਬੂਟਿਆਂ ਦਾ ਵਿਕਾਸ ਨਹੀਂ ਹੋਇਆ। ਦੋਹੀਆਂ ਵਿੱਚ ਝੋਨੇ ਦੇ ਬੂਟੇ ਮੱਧਰੇ ਨਜ਼ਰ ਆਉਣ ਲੱਗ ਗਏ ਸਨ ਅਤੇ ਝਾੜ ਵੀ ਕਾਫੀ ਪ੍ਰਭਾਵਿਤ ਹੋਇਆ ਸੀ। ਇਸ ਦਾ ਵਧੇਰੇ ਹਮਲਾ ਅਗੇਤੀਆਂ ਕਿਸਮਾਂ ਤੇ ਵੇਖਣ ਨੂੰ ਮਿਲਿਆ ਸੀ। ਇਹ ਵਾਇਰਸ ਨਦੀਨਾਂ ਤੇ ਜਿਉਂਦਾ ਰਹਿੰਦਾ ਹੈ ਅਤੇ ਨਦੀਨਾਂ ਤੋਂ ਇਹਨਾਂ ਟਿੱਡਿਆਂ ਰਾਹੀਂ ਇਹ ਝੋਨੇ ਦੀ ਫਸਲ ਤੇ ਆਉਂਦਾ ਹੈ। ਇਸ ਨੂੰ ਫਿਜੀ ਵਾਇਰਸ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਰੋਕਥਾਮ: ਇਸ ਸਮੇਂ ਖੇਤ ਦਾ ਆਲਾ ਦੁਆਲਾ ਸਾਫ਼ ਰੱਖੋ। ਚਿੱਟੀ ਪਿੱਠ ਵਾਲੇ ਟਿੱਡੇ ਦੇ ਹਮਲੇ ਦੀ ਰੋਕਥਾਮ ਲਈ ਝੋਨੇ ਦੀ ਪਨੀਰੀ ਤੇ ਡਾਇਨੋਟੈਫੂਰੋਨ VSG 10 gram ਜਾਂ ਪਾਈਮੈਟ੍ਰੋਜਨ 50 WG 15 gram ਪ੍ਰਤੀ ਕਨਾਲ ਦੇ ਹਿਸਾਬ ਨਾਲ ਸਪਰੇਅ ਕੀਤੀ ਜਾ ਸਕਦੀ ਹੈ। ਇਹਨਾਂ ਕੀਟਨਾਸ਼ਕਾਂ ਦੀ ਪਨੀਰੀ ਤੇ ਸਪਰੇਅ ਕਰਨ ਨਾਲ ਇਸ ਵਾਇਰਸ ਦਾ ਹਮਲਾ ਮੁੱਖ ਖੇਤ ਵਿੱਚ ਘੱਟ ਹੋਵੇਗਾ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।